ਲਓ ਜੀ ਬਾਈ, ਬਾਈ ਆਇਆ ਬਾਗਾ ਬਾਰਡਰ ਤੇ। ਹਾਂਜੀ ਵੀਰ। ਹਾਂ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਕਹਿੰਦਾ ਸਾਡਾ ਏਰੀਆ ਤਾਂ ਬਹੁਤ ਪਹਿਲਾਂ ਲੱਗ ਲਿਆ।
ਹਾਂ, ਹਾਂ,
ਸੱਤ ਤਰੀਕ ਨੂੰ। ਸਾਡੇ ਵਾਲਾ, ਆਪਣੇ ਵਾਲਾ ਏਰੀਆ।
ਆਪਾਂ ਨੂੰ ਵੀਹ ਤਰੀਕ ਦਿੱਤੀ ਤੇ ਐਤਕੀ ਪਨੀਰੀਆਂ ਲੇਟ ਤੇ, ਉਹਦੇ ਕਰਕੇ ਪਹਿਲੀ ਪੂਰੀ ਨੂੰ ਸ਼ੁਰੂ ਹੋਇਆ ਕੰਮ।
ਮੈਂ ਕਹਿੰਦਾ ਆਪਣੇ ਏਰੀਆ 'ਚ ਵਿੱਕੀ ਬਾਈ ਨਾ ਹੀ ਐਂਡ ਕਰੂਗੇ ਇੱਧਰਲੀ ਸਾਈਡ।
ਇਹ ਤਾਂ ਬਹੁਤ ਐਂਡ ਵਾਲੇ ਆ।
ਹਾਂ,
ਐਂਡ ਵਾਲੇ ਤੇ ਬਾਅਦ ਵਾਲੇ ਬਹੁਤ ਆ ਜਾਂ।
ਇਹ ਤਾਂ ਹੈ।
ਦੁੱਲਾ ਫਿਰ ਪਿੱਛੇ।
ਆ malkit bai ਨੰਬਰ ਲੈ ਗਿਆ, malkit bai ਨੰਬਰ ਲੈ ਗਿਆ ਤੇ ਪਹਿਲਾਂ।
ਬਾਈ ਇੱਧਰ ਬਾਈ ਆਇਆ ਬਾਗਾ ਬਾਰਡਰ ਤੇ ਮਿਲਣ, ਦੇਖ ਲਓ ਜਿੱਥੇ। ਕਿੰਨੀ ਕੁ ਦੂਰ ਆ ਬਾਈ ਉਹ ਭਗਤ ਸਿੰਘ ਦੀਆਂ ਸਮਾਧਾਂ?
ਉਹ ਹੈਗਾ ਵਾ ਕੋਈ ਸਾਨੂੰ ਪੈਂਦਾ ਦਸ
ਦਸ ਕਿਲੋਮੀਟਰ ਤਾਂ ਆਵੇਂ ਹੈ।
ਉਹ ਬਾਈ ਨੂੰ ਮੈਂ ਬਰੀ ਇਹ ਸਰੀਰ ਲੈਟਾ ਫੋਨ, ਮੈਂ ਕਿੱਧਰ ਹੈ, ਇੱਧਰ ਉੱਧਰ, ਉਹ ਬਾਈ ਹੈਗਾ ਨਾ ਪਰੇ ਲੈਟਾ ਪਰ।
ਪੁਲਿਸ ਲਾਈਨ ਕੋਲ।
ਹਾਂ, ਮੈਂ ਕਿਹਾ ਹੈ ਕਿੱਥੇ, ਕਦੇ ਇੱਧਰ ਦੇਖਾਂ ਵੀ ਬੰਦਾ।
ਯਾਦ ਤਾਂ ਮਾਂ ਵੀ ਲਾਤਾ ਇੱਧਰ ਲੱਭੀ ਜਾਣਾ।
ਤੇ ਬਾਈ ਨੂੰ ਲਾਸਟ ਮੈਂ ਕਿਹਾ, ਕਹਿੰਦਾ ਪੁਲਿਸ ਬੈਰੀਕੇਡ ਜੇ ਹੈ, ਫਿਰ ਮੈਂ ਸਮਝਿਆ, ਮੈਂ ਕਿਹਾ ਵੀ ਪਰਲੀ ਸਾਈਡ ਹੈ। ਉਹ ਬੱਸ ਸਿੱਧੀ ਲੰਘੀ ਬਾਈ।
ਬਸ ਪੁਰਾਣੇ ਅੱਡੇ ਤੇ ਚਲ ਗਈ ਨਾ।
ਉਹ ਬਾਈਪਾਸ ਨੂੰ ਨਹੀਂ ਲੰਘੀ।
ਮੈਂ ਬੇਲਾ ਚੌਂਕ ਆ ਜਾਂਦਾ, ਮੈਂ ਤੂੰ ਪੁਲਿਸ ਲਾਈਨ ਕਹਿ ਦੇ ਵੀ ਬੱਤੀਆਂ ਪਰ ਬਾਈਪਾਸ ਪਰ ਤਾਰ ਦੇ।
ਬੇਲਾ ਚੌਂਕ ਨਹੀਂ ਬੱਸ ਆਉਂਦੀ ਹੋਣੀ ਉਹ ਨਵੇਂ ਅੱਡੇ ਤੇ।
ਉਹ ਨਹੀਂ ਬੇਲਾ ਚੌਂਕ।
ਪੁਲ ਬਣਦਾ।
ਹਾਂ, ਪੁਲ ਤਾਂ ਬਾਈ ਦੋ ਬਣਦੇ ਐ।
ਪੁਲ ਬੰਦ ਕਰਕੇ।
ਪਹਿਲਾਂ ਮੈਨੂੰ ਐਂ ਤਾਂ ਵੀ ਇੱਕ ਬਣਨਾ, ਹੁਣ ਲੱਗ ਲੱਗ, ਇੱਧਰ ਵਾਲਾ ਇੱਧਰ ਵਾਲਾ ਲੱਗ।
ਅੱਛਾ, ਤਾਂ ਹੀ ਪਾਈ ਵੀ ਆ ਕੱਲ ਦੀ ਰੀਲ ਜੀ, ਲਾਗਪੁਰ ਪਟੜੀ ਹੋਰ ਬਣ ਲੱਗੀ।
ਡਬਲ ਰੋਡ ਕਰਤਾ।
ਹੋਰ ਵਾਲੇ ਪੁਲ ਨੂੰ ਲਾਗਪੁਰ ਦੇਖ ਕੇ ਡਰ ਲੱਗਦਾ। ਤੀਹ ਫੁੱਟ ਪਰ ਉੱਪਰ ਪਿੱਲਰ ਕਿਹੜੇ ਹਿਸਾਬ ਨਾਲ ਮਸ਼ੀਨਾਂ ਨੇ ਰੱਖੇ, ਪੁਲ ਦੇ ਉੱਪਰ ਨੂੰ ਲੰਘਣੀ ਨਾ ਕ੍ਰਾਸਿੰਗ।
ਹਾਂ ਬਾਈ, ਮਿਲਿਆ ਕੁਛ?
ਹੈਂ?
ਮਿਲਿਆ ਕੁਛ?
ਮਿਲੇ ਜਾਣਾ।
ਅਸੀਂ ਚੈਨ ਕਸਾਈ ਐ ਉੱਥੇ, ਉਹਨਾਂ ਨੇ ਜਾਮਣਾ ਤੋੜੀਆਂ, ਗੁਠਲੀ ਅੱਡੀ, ਕਹਿੰਦੇ ਸਵਾਦ ਨਹੀਂ ਆਇਆ ਯਾਰ, ਕਹਿੰਦੇ ਜਾਮਣ ਵੀ ਡੁਪਲੀਕੇਟ ਜੀ, ਜ਼ੋਰ ਬਹੁਤ ਲਾਇਆ, ਖਾਣ ਲੱਗੇ ਵੇ ਤੇ ਬਾਈ ਨੂੰ ਪੁੱਛਦਾ। ਮੈਂ ਕਿਹਾ ਇਹਦੇ ਨਾਲ ਦੀ ਸਾਡੀ ਮੋਟਰ ਪਰ ਹੈ।
ਦੋ ਸੌ ਰੁਪਏ ਕਿਲੋ ਹੈ ਜਾਮਣ।
ਜਾਮਣ ਕੱਲ ਮੈਂ ਰਿਸ਼ਤੇਦਾਰੀ ਚ ਲੈ ਕੇ ਆਇਆ, ਗੁਠਲੀ ਹੈ ਹੀ ਨਹੀਂ ਵਿੱਚ।
ਹਾਂ,
ਮੈਂ ਜਿਹੜਾ ਵਿੱਕੀ ਥੋੜੇ ਜਾਮਣ ਚ ਉਹ ਚੀਜ਼ ਹੈ, ਪੰਜ ਸੱਤ ਖਾ ਕੇ ਰੱਜਣੇ ਵਾਲਾ ਕੰਮ ਹੈ।
ਉਹ ਬਾਈ ਪਹਿਲਾਂ ਪਹਿਲਾਂ ਠੀਕ ਆ, ਬਾਅਦ ਮੈਂ ਕੀੜਾ ਪੈ ਜਾਂਦਾ ਉਹ ਚ।
ਬਾਅਦ ਚ ਤਾਂ ਪੈਣ ਦੇ ਪਹਿਲਾਂ ਪਹਿਲਾਂ ਮਿਲ
ਹੈਂ?
ਬਾਈ ਦਾ ਮੜੰਗਾ ਪਤਾ ਨੀ ਕਿਹਦੇ ਪੈ ਪੈਂਦਾ।
ਕੀੜਾ ਪੈ ਜਾਂਦਾ ਨਾ।
ਬਾਈ ਦਾ ਮੜੰਗਾ ਕਾ ਅਸੀਂ ਤਾਂ ਦੇਖਿਆ ਬਾਈ, ਸਾਨੂੰ ਤਾਂ ਮੜੰਗਾ ਉਹੀ ਪੈਂਦਾ ਵੀ ਅਸੀਂ ਦੇਖਿਆ ਹੋਇਆ ਉੱਥੇ।
ਕਿੱਥੇ ਦੇਖਿਆ?
ਹੈ ਡੇਰੇ ਬਾਬਾ ਨਾਨਕ ਸਾਡੇ ਕੋਲ ਰਿਹਾ ਰਾਤ ਨੂੰ ਨਾ ਕਮਰੇ ਕੋਮਰੇ ਸਾਡਾ ਸਾਰਾ ਕੁਝ ਕਰਿਆ।
ਅੱਛਾ ਬਾਈ ਮਿਲਿਆ ਪਿਆ ਏ।
ਦੂਏ ਦਿਨ ਸਾਡੇ
ਬਾਈ ਤਾਂ ਹੀ ਦੇਖਣਾ ਹੈ ਵੀ ਤੁਸੀਂ ਕਦ ਜਾਣਾ।
ਹੈਂ?
ਤੁਸੀਂ ਕਦ ਜਾਣਾ?
ਇਹ ਤਾਂ ਹੁਣ ਤੁਸੀਂ ਜਾਣਾ ਦੱਸ, ਤੁਸੀਂ ਕਹਿਣਾ ਅਸੀਂ ਜਦ ਜਾਣਾ।
ਵਾਹ, ਹੁਣ ਟਰੈਕਟਰ ਵਿਹਲਾ ਹੋ ਗਿਆ, ਧੋ ਦੇਣਾ।
ਟਰੈਕਟਰ ਧੋ ਦੇਣਾ ਕੱਲ ਨੂੰ, ਡੇਟ ਬੰਦ ਹੈ, ਚੱਲ ਜਾ।
ਨਹੀਂ, ਡੇਟ ਮੈਂ ਬੰਨਣੀ ਹੈ ਤੈਨੂੰ, ਮੈਂ ਤਾਂ ਕਿਹਾ ਭਾਈ
ਇਹਦਾ ਪੰਦਰਾਂ ਪਹਿਲਾਂ ਪੰਦਰਾਂ ਦਿਨ
ਆਪਣੇ ਸਮਾਨ ਫੜ ਸਾਤੇ ਆਪਣਾ ਸਾਰਾ ਕੁਝ।
ਨੇਤਾ ਬਾਈ ਨੂੰ ਦੋ।
ਜਿਹਨੇ ਨੌ ਲਗਾ ਕੇ ਤਾਂ ਬੰਦਾ ਉੱਥੇ ਡੇਰਾ ਬਾਬਾ ਨਾਨਕ, ਉਹਨੂੰ ਫੋਨ ਕਰਨਾ, ਉਹ ਸੌ ਰੁਪਿਆ ਫਾਰਮ ਦਾ ਦਿੰਦਾ, ਉਹਨਾਂ ਭਰ ਦੇਣੇ ਆ, ਆਪਣੀ ਇਨਕੁਆਰੀ ਆ ਜਨੇ।
ਮਿੰਦਰ ਬਾਈ ਪਾਸਪੋਰਟ ਬਣਾ ਲਿਆ?
ਲੈ ਬਾਈ ਟਰੈਕਟਰ ਤੋਂ ਹੋ ਗਿਆ ਬਿੰਦਰ ਦੇ ਕੋਲ। ਅੱਜ ਤੇ ਬਾਅਦ ਵੀਡੀਓ ਦੇ ਵਿੱਚ ਇਹ ਕਹਿਤਾ ਵੀ ਨਾਂ ਲਿਖਾਉਣਾ ਸ਼ੁਰੂ ਕਰ ਦਿਓ।
ਹਾਂ,
ਦਸ ਦਿਨ ਦੇ ਤੇ ਅੱਜ ਕਿੰਨੀ ਤਰੀਕ ਆ?
ਦਸ ਦਿਨ ਕਿਹਾ ਜੇ ਪਰਸੋਂ ਨੂੰ ਹੋ ਗਏ ਸਾਰੇ ਪੂਰੇ, ਪੰਦਰਾਂ ਬੰਦੇ ਹੋ ਗਏ, ਦਸ ਹੋ ਗਏ, ਗਿਆਰਾਂ ਹੋ ਗਏ।
ਹੋ ਜਾਣੇ ਇੰਨੇ।
ਭਰ ਦੋ ਦਾ ਪਰਸੋਂ ਚੌਥੇ ਨੂੰ
ਠੀਕ ਆ ਬਿੰਦਰ।
ਮਿੰਦਰ ਬਾਈ ਪਾਸਪੋਰਟ ਹੈਗਾ? ਪਾਸਪੋਰਟ ਬਣਾ ਲਿਆ?
ਬਣਾਇਆ ਨੇ ਵੀ ਬਾਈ ਨੇ ਸਾਰਿਆਂ ਦੇ ਬਣਾਤੇ, ਹੌਲੀ ਹੌਲੀ ਸਾਰੇ ਲਾਤੇ ਲੈਣ ਚ।
ਅਸੀਂ ਤਾਂ ਬਾਈ ਤਿਆਰ।
ਹਾਂ,
ਅਸੀਂ ਤਾਂ ਤਿਆਰ। ਅਸੀਂ ਤਾਂ ਮੈਂ ਤੁਹਾਨੂੰ ਕਹਿ ਰਿਹਾ ਵੀ ਜੇ ਬੰਦੇ ਜ਼ਿਆਦਾ ਨਹੀਂ ਹੁੰਦੇ, ਗੱਡੀ ਦੇ ਹੁੰਦੇ ਪੰਜ ਦਿਨ ਦੇ ਚੱਲਦੇ ਆਪਾਂ।
ਨਹੀਂ ਨਹੀਂ, ਜਾਣਾ ਟਰੈਕਟਰ ਲੈ ਕੇ ਚਾਹੇ ਪੰਜ ਹੈ।
ਮੈਂ- ਮੇਰੇ ਕਹਿੰਦੇ ਪੰਜ ਜਾਂ ਦੋ ਚੱਲ, ਜਿੱਦਣ
ਹਾਂ
ਨਾ ਨਾ, ਜਾਣੇ ਵਾਲੇ ਬਥੇਰੇ ਬਾਈ।
ਜਿੱਕਣਾ ਮਰਜ਼ੀ ਆ ਜਾਓ।
ਠੀਕ ਹੈ, ਜ਼ਿਆਦਾ ਹੋ ਗਿਆ ਤਾਂ ਬਾਈ ਫੁੱਟ ਹੈ, ਨਹੀਂ ਵਿੰਦਰ ਵਾਲਾ ਸੋਲਾਂ ਫੁੱਟ ਹੈ।
ਜਾਣ ਵਾਲੇ ਵਾਧੂ
ਇੰਨੇ ਵੀ ਨਹੀਂ ਹੋਣੇ ਜਿਹੜੇ ਤੂੰ ਸੌ ਡੇਢ ਸੌ ਕਹਿੰਦਾ।
ਨਹੀਂ, ਡੇਢ ਸੌ ਨਹੀਂ, ਪੰਦਰਾਂ ਵੀਹ ਜਾਊਗੇ।
ਨਾ, ਪੰਦਰਾਂ ਵੀਹ ਜਣੇ ਜਿਹੜੇ ਨਾ।
ਇਹ ਉਹ ਜਦ ਉਹ ਹੁੰਦੇ ਵੀ ਅੰਮ੍ਰਿਤਸਰ ਨੂੰ ਬੱਸ ਚੱਲੀ ਆ ਜਾਓ, ਫੇਰ ਹੁੰਦਾ ਚੜ੍ਹਦੇ ਨੇ। ਹੁਣ ਉੱਥੇ ਨਹੀਂ ਜਾਣੇ ਵਾਲਾ।
ਪੰਦਰਾਂ ਕੁ ਜਣੇ ਵੀ ਬਹੁਤ ਹੈ, ਪੰਦਰਾਂ ਹੋ ਗਏ
ਹਾਂ,
ਠੀਕ ਆ।
ਬਹੁਤ ਹੈ।
ਜੇ ਆਧਾਰ ਕਾਰਡ ਪਰ ਹੁੰਦਾ ਫੇਰ ਤੇਰਾ ਬਾਈ ਫੁੱਟ ਹੀ ਪੈ ਜਾਣਾ ਤਾ।
ਆ ਖਾਦੇ ਬਾਈ।
ਜੇ ਆਧਾਰ ਕਾਰਡ ਦੇਖ ਕੇ ਭਜਾਉਣੇ ਹੁੰਦੇ ਗਾਹਾਂ ਪਾਕਿਸਤਾਨ 'ਚ।
ਹਾਂ, ਜਿਹੜਾ ਉੱਥੇ ਇੱਕ ਸੌ ਸੌ ਦਾ ਨੋਟ ਲੱਗਦਾ ਨਾ, ਜਿਹਨੂੰ ਉਹਦਾ ਡਾਲਰ ਵੀਹ ਦਾ ਨੋਟ ਲੱਗਦਾ, ਉਹ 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 ਅਰੇਂਜ ਕਰਨਾ ਔਖਾ ਹੋ ਜਾਂਦਾ ਉੱਧਰ ਨੂੰ।
ਨਾ, ਵੀਹ ਦਾ ਹੀ ਵੀਹ ਦਾ ਹੀ ਲੱਗਦਾ। ਹਾਂ, ਚੱਲ ਉਹ ਵੀ ਅਰੇਂਜ ਹੋ ਜਾਂਦਾ, ਜਿਹੜਾ ਪਾਸਪੋਰਟ ਦਾ ਔਖਾ।
ਬਾਈ ਜੇ ਇੱਕ ਤਾਂ ਫ੍ਰੀ ਹੋਵੇ।
ਫਰੀ ਤੇ ਤਾਂ ਜਿੰਨੇ ਮਰਜ਼ੀ ਲੱਦ ਕੇ ਲੈ ਜਾਂਦਾ, ਬੈੱਡ ਪਰ ਵੀ ਲਟਕ ਕੇ ਜਾਣਾ ਉੱਧਰ।
ਚੱਲ ਬਿੰਦਰ ਬਾਈ, ਤੈਨੂੰ ਕਹਿ ਤਾ ਅੱਜ
ਫ੍ਰੀ ਹੁੰਦੇ ਤੇ ਨਹੀਂ ਨਹੀਂ, ਪਾਸਪੋਰਟ ਦਾ ਦੇਖਣਾ, ਪਾਸਪੋਰਟ ਦਾ ਨਾ ਆਧਾਰ ਕਾਰਡ ਚਾਹੀਦਾ ਉੱਥੇ ਤਾਂ ਬੰਦਾ ਗਾਹਾਂ ਲਾ ਕੇ ਪੈਸਾ ਲੈ ਸਕਦਾ ਨਹੀਂ।
ਕਾਪੀ ਪਰ ਇਹਨੂੰ ਪੁੱਛੀ ਚੱਲ ਜਿਹਨੇ ਜਾਣਾ।
ਮੇਰਾ ਲਿਖ ਲੈ ਭਾਈ ਪਹਿਲਾਂ,
ਬਾ ਠੀਕ।
ਹਾਂ, ਸਭ ਤੋਂ ਪਹਿਲਾਂ ਗੁਰਤੇਜ ਸਿੰਘ ਲਿਖ ਲਾ, ਉਹਦੇ ਬਾਅਦ ਮੇਰਾ ਸਰਬਜੀਤ ਸਿੰਘ, ਅਮਰਜੀਤ
ਲਿਖ ਲੈ ਮੇਰਾ।
ਮਲਕੀਤ ਬਾਈ
ਸਿੰਘ, ਮਲਕੀਤ ਸਿੰਘ, ਵਿਕਰਮ ਸਿੰਘ।
ਆਪਣਾ ਨਾਮ ਲਿਖਾਂ? ਆਪਣਾ ਸਭ ਤੋਂ ਮੂਹਰੇ ਲਿਖਾਂ।
ਇਹਦਾ
ਆਪਣਾ ਤੂੰ ਲਿਖ ਲੈ ਸਭ ਤੇ ਪੂਰੇ।
ਕੰਮ ਤੇ ਪੂਰਾ ਕਮਾਂਡਰ ਤੂੰ ਬਣ ਜੀ।
ਪੰਜ ਸੌ ਰੁਪਏ ਜਮ੍ਹਾਂ ਕਰਾਈ ਚੱਲ।
ਦਲਵੀਰ ਨੂੰ ਪੁੱਛ ਲਈ, ਪੰਮੇ ਨੂੰ ਪੁੱਛ ਲਈ, ਇਹਨਾਂ ਜਿਹੜੇ ਜਾਣੇ ਵਾਲੇ ਨਾ ਕਹਿੰਦੇ ਆ ਹੂੰ
ਇਹਨਾਂ ਇਹਨਾਂ ਨੇ ਵੀ ਜਾਣਾ ਆਉਣਾ ਹੈ, ਜਾਣਾ ਹੋਊਗਾ ਇਹਨਾਂ ਨੇ।
ਪੁੱਛ ਲਈ।
ਵੀ ਪੁੱਛ ਲਈ ਭਾਈ, ਕਾ ਪੰਦਰਾਂ ਕੁ ਦਿਨ ਦਾ ਪ੍ਰੋਸੈਸ ਹੈ, ਜੇ ਅੱਜ ਸ਼ੁਰੂ ਕਰਦੇ ਆਪਾਂ ਤਾਂ ਪੰਦਰਾਂ ਕੁ ਦਿਨ ਚ ਨੰਬਰ ਮਿਲ ਜੂਗਾ ਉੱਥੇ ਆਪਾਂ ਦੇ, ਸਮਝਿਆ?
ਹਾਂ
ਹਾਂ, ਇੰਨੇ ਕੁ ਪੰਦਰਾਂ ਦਸ ਪੰਦਰਾਂ, ਹੁਣ ਦੁਨੀਆ ਘੱਟ ਜਾਣੀ ਗਰਮੀ ਕਰਕੇ, ਹੁਣ
ਹੂੰ
ਗਰਮੀ ਹੈ ਸਿੱਧੇ ਕਰਕੇ ਆ।
ਛੇਤੀ ਮਿਲ ਜਾਣਾ। ਸਿਆਲ ਕਰਕੇ ਲੇਟ ਮਿਲਦੇ, ਸਿਆਲ 'ਚ ਬੜੀ ਦੁਨੀਆ ਜਾਂਦੀ ਹੈ।
ਕੋਈ ਨਹੀਂ, ਆਪਾਂ ਵਿਹਲੇ Jatt ਆਹ ਟਾਈਮ ਹੁੰਦੇ, ਕਿਆ ਕਰੀਏ ਹੁਣ ਜਾ ਕੇ।
ਨਹੀਂ ਨਹੀਂ, ਜਦ ਵੀ ਠੀਕ ਤੇ ਬਹੁਤੀ ਸੰਗਤ ਨਹੀਂ ਠੀਕ ਦਾ ਜਿਹੜਾ ਜਾਣੇ ਵਾਲਾ।
ਥੋੜੀ।
ਹੁਣ ਅਸੀਂ ਅੱਠ ਵਜੇ ਖੜ ਕੇ ਲਾਈਨ 'ਚ, ਸਵਾ ਅੱਠ ਸਾਡੀ ਐਂਟਰੀ ਹੋ ਗਈ, ਅਸੀਂ ਜਾਇਆ।
ਹਾਂਜੀ
ਅਸੀਂ ਉੱਧਰ ਦੇ ਦਸ ਗਿਆਰਾਂ ਵਜੇ ਮੁੜ ਪਏ, ਜਾਂ ਮੰਮੀ ਜਾਂ ਡੈਡੀ ਨੂੰ ਲੈ ਕੇ ਮੈਂ ਗਿਆਰਾਂ ਵਜੇ ਇੱਧਰ ਭੀੜ ਸੀ ਆਪਣੇ ਪੂਰੀ ਹੋਈ ਵੀ, ਜਦ ਜਾਣ ਲੱਗੇ ਲੋਕ।
ਹਾਂਜੀ।
ਸਰਪੰਚ ਜਾ ਕੇ ਆਇਆ ਕੱਲ ਸਤਨਾਮ, ਕਹਿੰਦਾ ਭੀੜ ਹਲੇ ਵੀ ਚੱਲੀ ਜਾਂਦੀ, ਸੰਗਤ ਤਾਂ
ਹੁਣ ਕਈ ਬਾਰਾਂ ਬਾਰਾਂ ਵਜੇ ਜਾਂਦੇ ਆ।
ਬਾਕੀ ਕੋਈ ਗੱਲ ਨਹੀਂ, ਉੱਥੇ
ਜਾਈ ਜਾਂਦੀ ਹੈ
ਜਾਈ ਜਾਂਦੇ ਆ।
ਚੱਲ ਟਾਈਮ ਬਹੁਤ ਆ ਉੱਥੇ, ਸਾਢੇ ਅੱਠ ਦੇ ਬਾੜ ਕੇ ਪੰਜ ਵਜੇ ਤੱਕ ਆ ਸ਼ਾਮ ਨੂੰ,
ਤੁਸੀਂ ਆਓਗੇ, ਸਾਡੇ ਬੰਦੇ ਲੱਗਾ ਇੱਕ ਦੋ ਬੰਦੇ ਉੱਥੇ ਵਿੱਚ।
ਬਸ।
ਆ ਆਇਆ ਉੱਥੇ ਕਿਹੜੇ ਰਾਤ ਰਹਿਣਾ, ਦਿਨ ਦਿਨ ਜਾਣਾ,
ਅਗਲਾ ਜਦ ਮਰ ਜਾਵੇ।
ਨਹੀਂ, ਫਿਰ ਵੀ ਮੈਂ ਕਿਹਾ ਕੋਰੀਡੋਰ 'ਚ
ਫੇਰ ਉੱਥੇ ਆ ਜਾਣਾ ਜਿਵੇਂ ਬਣੇ।
ਨਾ ਨਾ, ਠੀਕ ਆ ਬਾਈ।
ਕੋਈ ਲੋੜ ਪੈ ਸਾਡੇ ਬੰਦੇ ਦੋ ਲੱਗੇ ਉੱਥੇ, ਇੱਕ ਇੱਕ ਸੌ ਅੱਠ ਚਲਾਉਂਦੇ ਆ, ਇੱਕ ਉੱਥੇ ਜਿਹੜੇ ਉਹ ਦੂਜੀਆਂ ਮੈਟਰੋ ਨਹੀਂ ਚੱਲਦੀਆਂ ਨਿੱਕੀਆਂ,
ਹੂੰ
ਹੂੰ ਹੂੰ ਹੂੰ
ਬਸ ਸਾਨੂੰ ਕੋਈ ਲੋੜ ਨਹੀਂ ਲੋੜ ਨਹੀਂ ਸਾਨੂੰ ਬਾਬੇ ਨਾਨਕ ਤੋਂ ਆ ਕੇ ਮਿਲਣੀ ਉੱਥੇ ਬਸ ਡੇਰੇ 'ਚ।
ਉਹ ਵੀ ਚਲਾਉਂਦੇ ਸ਼ਟਲ।
ਵਾਹ
ਪਤਾ ਹੈ ਤੇਰੀ ਲੋੜ ਆ ਸਾਨੂੰ
ਕੋਈ ਗੱਲ ਨੀ।
ਬਾ ਠੀਕ ਹੈ।
ਵੀ ਇੱਕਣ ਹੈ ਬਾਈ, ਚੱਲੀ ਜਾਂਦਾ ਕੰਮ ਬਹੁਤ ਵਧੀਆ ਬਾਈ, ਰਲ ਮਿਲ ਕੇ ਹੋਈ ਜਾਂਦਾ
ਨਾ ਨਾ, ਠੀਕ ਹੈ।
ਭਾਲੇ ਆ ਉੱਥੇ ਨੇੜੇ ਤੇੜੇ ਬੰਦਾ ਮਿਲ ਗਿਆ ਆਪਣਾ ਕੋਈ, ਇੰਨੇ ਚ ਬੰਦੇ ਨੂੰ ਹੌਸਲਾ ਹੋ ਜਾਂਦਾ।
ਇੱਧਰ ਚੱਲਦੇ। ਹਾਂ, ਲੈ ਲੈ, ਅਸੀਂ ਮੈਂ ਕਹਿੰਦਾ ਬਟਾਲੇ ਨਹੀਂ ਤੇ ਹਲਿਆ ਜਦ ਤੇ ਇਹਦੇ ਫੋਨ ਜਾਣ ਲੱਗੇ ਸਾਨੂੰ, ਕਿੱਥੇ ਆ ਗਏ ਮਾਸੜੀ, ਕਿੱਥੇ ਆ ਗਏ, ਇੱਕ ਰਸਤਾ ਜਾਣੇ, ਹਨੇਰਾ ਹੋ ਗਿਆ ਉੱਥੇ ਦੇ, ਹਨੇਰੇ ਕਰਕੇ ਅਸੀਂ ਉਲਝ ਗਏ।
ਕਹਿੰਦਾ ਰਹਿ ਲਿਆ ਜਿਹੜੀ ਕਾਪੀ ਹੈਗੀ ਦਿਖਾ ਦੀ। ਹਾਂ ਜਿਹੜੀ ਮਰਜ਼ੀ ਦੇ
ਇੱਕ ਬਟਾਲਾ ਟੱਪ ਗਏ, ਬਾਈ ਸਾਨੂੰ ਫੋਨ ਕਰਕੇ ਮੈਂ ਰਸਤੇ ਫਲਾਣੀ ਜਗ੍ਹਾ ਖੜਾ, ਫਲਾਣੀ ਜਗ੍ਹਾ ਖੜਾ।
ਗਲਾਸ ਵੀ ਲਈ।
ਅਸੀਂ ਕਿਹਾ ਯਾਰ ਕਿੱਥੇ ਖੜਾ? ਫਿਰ ਅਸੀਂ ਹਨੇਰੇ 'ਚ ਰੋਕ ਕੇ ਬਾਈ ਨੂੰ ਪੁੱਛਿਆ ਵੀ ਕਿੱਥੇ ਅਸੀਂ ਆ ਗਏ, ਕਹਿੰਦਾ ਫਲਾਣੀ ਜਗ੍ਹਾ। ਫਿਰ ਉਹਦੇ ਗੱਲ ਕਰਾਈ, ਉਹ ਕਹਿੰਦਾ ਤੁਸੀਂ ਤਾਂ ਮੇਰੇ ਤੇ ਪੰਦਰਾਂ ਕਿਲੋਮੀਟਰ ਗਾਹਾਂ ਲੰਘ ਗਏ। ਉੱਥੇ ਖੜੇ ਅਸੀਂ ਅੱਧਾ ਪੌਣਾ ਘੰਟਾ, ਉਹ ਮੋਟਰਸਾਈਕਲ ਪਰ ਆਏ ਚਾਰ ਜਣੇ ਮਿਲਣ ਵਾਸਤੇ। ਫਿਰ ਉਹਨਾਂ ਨੂੰ ਉੱਥੇ ਦੋ ਘੰਟੇ ਫੁੱਟ ਗਏ, ਇੱਕ ਨਾਲ ਲੇਟ ਹੋਈ ਗਏ।
ਤੁਹਾਨੂੰ ਆਉਂਦੇ ਆਉਂਦੇ ਰਾਤ ਅੱਠ ਕੁ ਵੱਜ ਗਏ, ਅੱਠ ਵੱਜ ਗਏ ਰਾਤ ਆਉਂਦੇ ਆਉਂਦੇ।
ਉਧਰ ਇਹਨਾਂ ਦਾ ਫੋਨ ਆ ਜੀ, ਹਨੇਰਾ ਹੋਇਆ ਵਾ, ਇਹ ਵੀ ਡੀਕਣ ਵੀ ਆਉਂਦੇ ਨਹੀਂ। ਹਾਂ
ਹੂੰ ਤੇ ਕੋਈ ਨੀ, ਬਾਈ ਦਾ ਤਾਂ ਮੈਂ ਰਾਤ ਕੁਦਰਤੀ ਫੋਨ ਚੱਕ ਲਿਆ, ਪਰਸੋਂ ਦਾ ਮੈਂ ਟਰੈਕਟਰ ਵਰਤਾ।
ਅਮਰ ਤੋਂ ਅੰਮ੍ਰਿਤਸਰ ਕਿੰਨਾ ਕੁ ਬਾਈ ਉੱਥੇ ਤੇ?
ਉੱਥੋਂ ਅੰਮ੍ਰਿਤਸਰ ਹੋਣਾ ਸੱਠ ਕਿਲੋਮੀਟਰ।
ਮੈਂ ਕਹਿੰਦਾ ਉਧਰ ਨੂੰ ਜਾਏ ਆਉਂਗੇ ਨਾਲ ਦੀ
ਹਾਂ ਬਾਈ ਨਾ ਗਿਆ ਪੰਜਾਹ ਸੱਠ
ਬਹੁਤ ਇੰਨਾ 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 ਕਿਉਂ ਹੋਣਾ ਉਧਰ ਨੂੰ ਪਹਿਲਾਂ।
ਨਾਲੇ।
ਪੰਜਾਹ।
ਹੈ ਮਲਕੀਤ ਬਾਈ, ਨਾਲ ਦੀ ਨਾਲ ਉਧਰ ਮੱਥਾ ਟੇਕਿਆ ਵੇ।
ਹਾਂ, ਉਹ
ਸਭ ਕੁਝ ਹੋ ਜਾਂਦਾ ਜੇ ਮਾੜਾ ਜਿਹਾ ਸੁਰ ਚੱਲੀ ਜਾਵੇ।
ਅੰਮ੍ਰਿਤਸਰ।
ਚੱਲੂਗੇ ਸੁਰ ਨਾਲੇ,
ਹਾਂ
ਤੁਰਨਾ ਚੱਲੇ ਬੰਦਾ।
ਹਾਂ,
ਸਮਝਿਆ।
ਚੱਲੂਗੇ ਤੁਹਾਡੀ ਸਲਾਹ ਨਾਲੇ।
ਹੁਣ ਦੇਖ ਉੱਥੇ ਸਾਢੇ ਅੱਠ ਅੰਦਰ ਐਂਟਰ ਹੋ ਜਾਂਦੇ ਆ, ਉੱਥੇ ਦੇ ਦੋ ਵਜੇ ਨਿਕਲ ਪਏ, ਦੋ ਵਜੇ ਤੱਕ ਵੀ ਬਹੁਤ ਅੰਦਰ ਇੱਕ ਗੁਰਦੁਆਰਾ ਸਾਹਿਬ ਜਿੱਥੇ ਮੱਥਾ ਟੇਕਣ ਗੱਲ ਦੇਖ ਲਓ, ਹੋਰ ਘੁੰਮ ਫਿਰ ਲਓ, ਫੋਟੋਆਂ ਖਿੱਚ ਲਓ, ਬਣ ਜਿਹੜਾ ਕੋਈ ਮਰਜ਼ੀ ਕਰੋ।
ਹੂੰ ਠੀਕ ਆ।
ਉੱਥੇ ਦੋ ਕੁ ਵਜੇ ਨਿਕਲ ਗਏ, ਤਿੰਨ ਵਜੇ ਸਾਢੇ ਤਿੰਨ ਆਪਾਂ ਨੇ ਡੇਰਾ ਬਾਬਾ ਨਾਨਕ ਆ ਜਾਂਦਾ ਉੱਥੇ, ਦਿਨ ਦਿਨ ਸ਼ਾਮ ਨੂੰ ਆਪਾਂ ਅੰਮ੍ਰਿਤਸਰ ਚਲੇ ਜਾਣਾ।
ਹੂੰ
ਸਵੇਰੇ ਘਰ ਨੂੰ ਆ ਜਾਓ।
ਹਾਂ ਉੱਥੇ ਸਾਡੇ ਤਾਂ ਬੰਦੇ ਪਿੱਛੇ ਹੀ ਲੇਟ ਹੋ ਗਏ, ਸਾਢੇ ਚਾਰ ਤੋਂ ਉੱਥੇ ਨਿਕਲੇ, ਫਿਰ ਉੱਥੇ ਤੇ ਤੁਰਨ ਜਾਏ ਹੈਗੇ, ਰਾਤ ਨੂੰ ਅੱਠ ਵਜੇ ਉੱਥੇ ਤੁਰੇ, ਰਾਤ ਨੂੰ ਰਸਤੇ ਦਾ ਨਹੀਂ ਪਤਾ ਹੈਗਾ, ਉਦੋਂ ਤਾਂ ਰਸਤਾ ਹੀ ਕੱਚਾ ਅੰਮ੍ਰਿਤਸਰ ਨੂੰ ਹੋਰ ਹੈ।
ਹੂੰ
ਕੱਛ
ਨਹੀਂ, ਉਹ ਜਿਹੜਾ ਸਾਡੇ ਪਿੰਡ ਤੋਂ ਸਾਡੇ ਪਿੰਡ ਤੋਂ ਜਿਹੜਾ ਅੰਮ੍ਰਿਤਸਰ ਦਾ ਸਿੱਧਾ ਹੀ ਆ।
ਫਿਰ ਉੱਥੇ ਰਾਤ ਨੂੰ ਪੈਣ ਨੂੰ ਜਗ੍ਹਾ ਨਹੀਂ ਮਿਲੀ ਹੈਗੀ ਸਾਨੂੰ, ਫਿਰ ਔਖਾ ਹੋਇਆ ਜਾਣੀ। ਸਮਝਿਆ।
ਹੂੰ
ਸੌ ਮਸ਼ੀਨਰੀ ਹੈ, ਮਸ਼ੀਨਰੀ ਦਾ ਕਿਆ ਪਤਾ, ਕਾਲੇ ਵਾਲਾ ਟਰੈਕਟਰ ਦਾ ਉਹਦੇ ਬ੍ਰੇਕ ਫਸ ਗਿਆ, ਗਰਮ ਹੋਣ ਲੱਗ ਗਿਆ, ਹੁਣ ਰਾਤ ਨੂੰ ਕਿਹੜੇ ਮਿਸਤਰੀ ਨੂੰ ਛੇੜਨੀ
ਹੂੰ
ਦੂਰ ਪੈ ਜਾਂਦਾ।
ਹੈ, ਸਮਝਿਆ। ਉੱਥੇ ਪਿੰਨਾਂ ਜਿਹਾ ਕੱਢ ਕੇ ਖੜਕਾੜ ਖੜਕੂ ਕੇ ਲੈ ਕੇ ਗਏ। ਫਿਰ ਫਿਰ ਜਿਹੜਾ ਪੰਜਾਹ ਕਿਲੋਮੀਟਰ ਸੱਠ ਦਾ ਨਾ, ਉਹ ਸਾਨੂੰ ਅੱਸੀ ਪਿਆ,
ਹੂੰ
ਹੂੰ
ਹੋਰ ਪਾਸੇ ਨੂੰ ਘੁੰਮ ਗਏ।
ਹੂੰ
ਜੇਕਰ ਪਤਾ ਨਹੀਂ ਲੱਗਦਾ, ਦਿਨ ਵਿੱਚ ਥੋੜਾ ਦਿਖਦੀ ਰਹਿੰਦੀ ਚੀਜ਼, ਬੋਰਡ ਪਤਾ ਲੱਗ ਜਾਂਦਾ ਲੱਗਿਆ ਵਾ ਇਸ਼ਾਰਾ ਤੇ, ਨੈੱਟ ਆਪਣਾ ਲਾ ਲਾ ਉਹਦੇ ਵਿੱਚ ਚੱਲੀ
ਹਾਂਜੀ,
ਕਿਸੇ ਨੇ ਪੁੱਛ ਹੋ ਜਾਂਦਾ।
ਜਾਂਦਾ ਬੰਦਾ, ਹਾਂ ਪੁੱਛ ਹੋ ਜਾਂਦਾ।
ਹੂੰ
ਜਿਹੜਾ ਉੱਪਰਾ ਰਸਤਾ ਨਾ ਉਹਦਾ ਨਹੀਂ ਪਤਾ ਲੱਗਦਾ ਹੈਗਾ,
ਰਾਤ ਨੂੰ ਔਖਾ।
ਹੂੰ
ਹੂੰ।
ਉਹੀ ਆਪਾਂ ਭੁੱਲੀ ਹੋਈ ਜਾਂਦੇ,
ਬਾਈ ਜੇ ਆਪਾਂ ਮੈਪ ਵੀ ਲਾਈਏ ਨਾ, ਮੈਪ ਕਈ ਰਸਤੇ ਕੱਢ ਦਿੰਦਾ ਹੈ।
ਬਹੁਤ ਕੱਢਦਾ ਰਸਤੇ
ਤਾਂ ਗਲਤ ਮੁੜ ਗਿਆ ਨਾ ਤਾਂ ਵੀ ਚੱਕ ਲੈਣਾ, ਹੋਰ ਪਾਸੇ ਨੂੰ
ਹਾਂ, ਆਪਾਂ ਨੂੰ
ਚੱਕ ਲੈਣਾ
ਘੁਮਾ ਦੇਣਾ ਉਹਨੇ।
ਮੇਨ ਰਸਤਾ ਪਤਾ ਹੀ ਨਹੀਂ ਹੁੰਦਾ
ਹਾਂ
ਇਹ।
ਵੀ ਇੱਕਣ ਦਾ ਮਾੜਾ ਟਾਈਮ ਨਾਲ ਚੱਲੀ ਜਾਵੇ ਠੀਕ ਹੈ ਫਿਰ।
ਹੂੰ
ਉਰੇ ਤੇ ਵੀ ਸਾਜਰੇ ਤੁਰਨ ਦੀ ਕੋਸ਼ਿਸ਼ ਕਰੀ ਹੈ ਨਾ।
ਹਾਂ ਹਾਂ ਉਰੇ ਦੇ ਵੀ ਸਾਜਰੇ। ਹੁਣ ਉੱਥੇ ਉਰੇ ਤੇ ਅਸੀਂ ਗਿਆਰਾਂ ਵਜੇ ਮੈਂ ਕਿਹਾ ਤਾ, ਸਾਢੇ ਬਾਰਾਂ ਇੱਕ ਵਜੇ ਤੁਰੇ ਆ।
ਹੂੰ
ਚਲੋ ਰਾਤ ਤੇ ਸਾਨੂੰ ਵੀਰ ਮਿਲਦੇ ਰਹੇ, ਲੇਟ ਹੋ ਗਏ ਉੱਥੇ ਸਾਨੂੰ ਕੁਛ ਨਹੀਂ ਦਿਖਿਆ। ਡੇਰਾ ਬਾਬਾ ਨਾਨਕ ਜਾ ਕੇ ਕਮਰੇ ਦੀ ਪਈ ਵੀ ਸਾਨੂੰ ਕਦ ਮਿਲ ਜਾਵੇ।
ਮੈਂ ਤੁਰੇ ਦਾ ਉਰੇ ਉਰੇ ਤੇ ਕਿਆ ਤੁਰੇ ਦੇ ਨੌ ਵਜੇ, ਅੱਠ ਵਜੇ, ਅੱਠ ਵਜੇ।
ਸਾਨੂੰ ਨੌ ਵਜੇ ਤੁਰੇ ਤੇ ਜਿਹੜੇ ਗੱਡੀ ਨੂੰ ਗਏ ਤੇ ਆਪਾਂ
ਅੱਛਾ
ਨਾ ਨਾ ਬਾਈ, ਜੇ ਤਾਂ ਰਸਤੇ 'ਚ ਮਿਲਣਾ ਫਿਰ ਤਾਂ ਸਾਜਰੇ ਤੁਰੋ।
ਯਾਰ ਸਾਜਰੇ ਤੁਰੋ ਫਿਰ, ਘੰਟੇ ਦਾ ਲਾਇਆ ਸੀ ਚਾਰੇ ਜਾਣ ਨੂੰ,
ਹੈਲੋ,
ਅੱਛਾ,
ਕਿਆ ਤੂੰ ਦੇਖ ਆਪਣਾ।
ਚਾਰ ਸਾਢੇ ਚਾਰ ਘੰਟੇ ਲੱਗੇ ਆ, ਪਰ ਉਹਦੇ ਤੇ ਲੇਟ ਤੁਰੇ ਆ, ਹਨੇਰਾ ਹੋ ਗਿਆ ਸਾਨੂੰ ਜਾਂਦੇ ਨੂੰ।
ਹੂੰ
ਜਾਂ ਜਾਣਾ ਦਿਨ ਵਿੱਚ ਕੋਈ ਦਿਖਣਾ ਚਾਹੀਦਾ ਕਹਾਂ ਜਾ ਕੇ ਬੰਦਾ ਨੂੰ।
ਇਹ ਤਾਂ ਹੈ, ਜੇ ਕਿਸੇ ਨੂੰ ਮਿਲਣਾ ਹੈ ਭਾਈ।
ਇਹ ਤਾਂ ਬਸ ਦਿਨ ਤੇ ਨੇ ਦਿਖਣੀ ਆ, ਰਾਤ ਨੂੰ ਕੁਛ ਨਹੀਂ ਦਿਖਦਾ ਹੈਗਾ, ਰਾਤ ਨੂੰ ਤਾਂ ਫਿਰ ਪੈਣੇ ਦਾ ਕੰਮ ਹੋ ਜਾਂਦਾ।
ਹੂੰ।
ਹਲੇ ਬਾਈ ਹੁਣ ਤਾਂ ਥੋੜਾ ਜਿਹਾ ਦਿਨ ਵੀ ਅੱਠ ਵਜੇ ਛਿਪਦਾ, ਜਾਂ ਥੋੜੇ ਦਿਨਾਂ ਦਾ ਵੀ ਫਰਕ ਤਾਂ।
ਹਾਂਜੀ
ਹਾਂ, ਜਾਂ ਤਾਂ ਦਿਨਾਂ ਦਾ ਫਰਕ।
ਹਾਂ, ਉਹਦਾ ਸਿਆਲੀ ਦਿਨਾਂ ਦਾ ਫਰਕ ਪੈਂਦਾ, ਹੁਣ ਤਾਂ
ਜਾਂ ਦਿਨਾਂ ਦਾ ਹੀ ਫਰਕ ਤਾਂ ਤੇਰਾ,
ਹਾਂ,
ਦਿਨਾਂ ਦਾ ਹੀ ਫਰਕ।
ਜਾਂ ਲਾਈਟਾਂ ਬਲ ਜਾਂਦੀਆਂ ਨਾ, ਫਿਰ ਗੱਡੀ ਵੀ ਹੌਲੀ ਚੱਲਦੀ, ਮਸ਼ੀਨਰੀ ਟਰੈਕਟਰ ਵੀ ਹੌਲੀ ਚੱਲਦਾ, ਫੇਰ ਨਹੀਂ ਪਤਾ ਲੱਗਦਾ ਹੈਗਾ ਇਹਦਾ ਵੀ।
ਹਾਂ ਕੁਛ ਵੀ ਹੈ। ਹਾਂ
ਹੂੰ ਇੱਕੀ ਬਾਈ ਦਾ ਬਾਈ ਨਿਬੜ ਗਿਆ ਕੱਦੂ।
ਕਦ ਕਰਨਾ? ਜੇ ਤੂੰ ਹੁਣ ਪਾ ਲੈ ਜਵੇ, ਸ਼ਾਮ ਨੂੰ ਧੋਣ ਦੀ ਸਲਾਹ ਤੇ ਪਾ ਲੈ ਜਾ ਜਾ।
ਮਜ਼ਾ ਪਾਏ।
ਹੈ ਕੋਈ
ਹਾਂ,
ਲੈ ਪਾ ਪੈਂਦਾ ਠੰਡਾ ਯਾਰ, ਬਾਈ ਨੂੰ ਠੰਡਾ ਪਲਾ ਪਹਿਲਾਂ ਯਾਰ,
ਨਹੀਂ, ਤੂੰ ਲੈ ਜਾ।
ਬਿੰਦਰ ਦੀ ਸੇਵਾ।
ਡੈਰੀ ਦੇ ਪਿੱਛੇ ਹੀ ਖੜਾ ਟਰੈਕਟਰ ਨਾਲ ਜੁੜਿਆ, ਆ ਜਾ ਲੈ ਜਾ।
ਬਾਈ ਦੀ ਸੇਵਾ ਕਰ ਲੈ ਫੜ
ਠੀਕ ਹੈ, ਲੈ
ਮੇਰੇ ਕੋਲ ਖੜਤਾ ਲੈ
ਕੌਣ ਆ?
ਚੱਲੀਆਂ ਤਾਂ ਹੁਣ।
ਹੂੰ ਤੂੰ ਤਾਂ ਕੁਝ ਜਾਇਆ, ਤੂੰ ਕਰਿਆ ਕੱਦੂ ਫੇਰ ਧੋਰੀ ਹੈ।
ਗੈਸ ਪੂਰੀ।
ਟਰੈਕਟਰ ਕਹਿੰਦਾ ਮੈਂ ਆਪਣੇ ਨਾਲ ਆਇਆ,
ਹੈਂ
ਜਿਹੜਾ ਉਹ ਫੈਕਟਰੀ ਵਾਲਾ
ਆਪਣੇ ਟਰੈਕਟਰ ਨਾਲ। ਹਾਂ ਸਿਮਰਨ ਦਾ ਕਹਿੰਦਾ ਮੱਕੀ ਵਾਲਾ ਅੱਧਾ ਵੀਗਾ, ਕਹਿੰਦਾ ਕਹਿੰਦਾ ਫਾਲੇ ਚੱਲ ਕਹਿੰਦਾ
ਹੈਂ
ਹਾਂ
ਪਾ ਲੈ।
ਮਿੰਦਰ ਹਰੇਕ ਬਾਰੇ ਕੋਕ ਦੇ ਮਗਰ ਪੈਂਦੇ ਦੇ ਲੈ ਹੈ, ਨਾਲੇ ਕੋਕ ਚ ਕਹਿੰਦੇ ਸ਼ੂਗਰ ਹੈ ਵਿੱਕੀ ਬਾਈ ਦੇ ਗਾਣੇ।
ਸ਼ੂਗਰ ਹੈ ਹੋਰ ਕਿਆ ਹੁਣ, ਹੁਣ ਸ਼ੂਗਰ ਹੈ ਵਧਣੀ ਉੱਪਰ ਨੂੰ।
ਜਿਹਨੂੰ ਸ਼ੂਗਰ ਆ ਉਹ ਨਾ ਪੀਵੇ ਯਾਰ,
ਹਾਂ, ਇਹ ਤਾਂ ਗੱਲ ਹੈਗੀ
ਠੀਕ ਹੈ ਗੱਲ।
ਆਫਰ ਹੈਗੀ ਹੈ ਬਾਈ।
ਨਾ ਨਾ ਬਚੋ ਤਾਂ ਬਚਣਾ ਤਾਂ ਤੁਹਾਨੂੰ ਵੀ ਪੈਣਾ, ਉਹ ਸ਼ੂਗਰ ਜਿਹਨੂੰ ਹੋਈ ਆ ਉਹਨੂੰ ਵੀ ਤਾਂ ਕਿਤੇ
ਉਹ ਜਿਆਦਾ ਬਚੋਗੇ ਜਦ ਜਦ ਹੋ ਗਈ ਜਦ ਛੱਡੇ ਦੇਣਾ, ਜਦ ਸ਼ੂਗਰ ਹੋ ਗਈ ਛੱਡ ਦੇਣਾ ਪੀਣਾ <laughs>
ਸ਼ੂਗਰ ਦਾ
ਮਲਕੀਤ ਬਾਈ ਕਿ ਹੋਣ ਦੇਣੀ ਹੈਗੀ, ਜ਼ੋਰ ਮਾਰ ਲਈ ਦਾ।
ਕਿਆ ਵੀ
ਸ਼ੂਗਰ ਆ
ਹਾਂ,
ਭਾਖੜਾ ਨੀ ਹੁੰਦਾ ਭਾਖੜਾ,
ਦੋ ਲੀਟਰ ਦੀ ਬੋਤਲ ਹੈ, ਚਾਰ ਲੀਟਰ ਪਾਣੀ ਪਿੰਡੇ ਵਿੱਚ ਕੱਢਿਆ ਜਾਂਦਾ।
ਸ਼ੂਗਰ ਕਿੱਥੇ ਹੋ ਜੂ?
ਇਹ ਤਾਂ ਹੈ ਫਿਰ
ਜਿਹੜਾ ਕੰਡਿਆਂ ਵਾਲਾ ਭਾਖੜਾ ਨੀ
ਸ਼ੂਗਰ ਕਿੱਥੇ ਨੂੰ ਆ ਨੇੜੇ
ਆ
ਉਹ ਸੁਕਾ ਕੇ ਨਾ ਉਹਨੂੰ ਕੁੱਟ ਕੇ ਤੇ ਉਹ
thank you ਬਾਈ ਤੇਰਾ ਧੰਨਵਾਦ।
ਬਾਈ। ਮੰਡੇ 'ਚ ਪਾਣੀ ਪੂਰਾ ਹੋਈ ਜਾਂਦਾ।
ਬਣਾ ਕੇ ਤੇ ਕਹਿੰਦੇ ਉਹ ਖਾਓ ਸ਼ੂਗਰ।
ਖੜੀਆਂ ਮੋਟਰਾਂ ਬਾਈ।
ਹਾਂ ਨਿਆਰਾ
ਸਾਡੇ ਤਾਇਆ ਜੀ ਨੂੰ ਵੀ ਉਹ ਮੈਂ ਇੱਕ ਦਿਨ ਵਾਹਵਾ ਨਹਿਰੋਂ ਪੁੱਟ ਕੇ ਲਿਆਂਦਾ।
ਮੈਂ ਕਹਿੰਦਾ ਖਾਸੇ ਗਲਾਸ ਹੁੰਦੇ ਯਾਰ ਉਹਦੇ ਮਾਂ ਹਿੱਲ।
ਬਾਈ ਕਿਹੜੀ ਬੂਟੀ ਕਹਿੰਦਾ ਇਹ?
ਕਿਆ
ਭਾਖੜਾ ਸ਼ੂਗਰ ਦੀ।
ਭਾਖੜਾ ਬੂਟੀ ਕਿਹੜੀ?
ਉਹ ਕਿਹੜੀ ਬੁੱਟੀ?
ਜਿਹੜੀ ਦਰਖਤ ਤੇ ਚੜਦੀ ਉਹ ਤਾਂ ਨਹੀਂ?
ਨਹੀਂ ਨਹੀਂ, ਥੱਲੇ ਹੁੰਦਾ ਕੰਡਿਆਂ ਵਾਲਾ ਨੀ ਭਾਖੜਾ, ਜਿਹੜਾ ਪੈਰਾਂ 'ਚ ਕੰਡੇ ਇੰਨੇ ਇੰਨੇ ਚੁੱਭਦੇ।
ਹੂੰ
ਭੌਂਖੜਾ ਭੌਂਖੜਾ।
ਹਾਂ, ਭੌਂਖੜਾ,
ਭੌਂਖੜਾ ਕਹਿੰਦੇ ਅਸੀਂ ਉਹਨੂੰ,
ਉਹ ਉਹਦੇ ਕੀ ਗਿਆ ਹੁੰਦਾ ਵੀਰ?
ਅਸੀਂ ਭਾਖੜਾ ਕਹਿੰਦੇ ਭੌਂਖੜਾ, ਭਾਖੜਾ।
ਕੰਡੇ ਹੀ ਹੁੰਦੇ ਉਹਨੂੰ,
ਉਹ ਬਾਈ ਉਰੇ ਦਾ ਜਿਹਨੂੰ ਸ਼ੂਗਰ ਆ ਨਾ, ਉਹ ਮਿੱਠਾ ਖਾ ਲੈਂਦਾ ਏ। ਇਹ ਚੱਲਦਾ ਉਰੇ ਕੰਮ, ਬੱਟੀ ਖਾ ਲੈਂਦਾ ਇਹ ਤਾਂ ਹੈ।
ਜਾਣੀ ਇੰਨਾ ਵੀ ਗੱਲ ਬੱਟੀ ਖਾ ਲੈਂਦਾ ਫਿਰ।
ਬੱਟੀ ਜ਼ਰੂਰੀ ਹੈ। ਮਲਕੀਤ ਬਾਈ, ਜਿਹੜੇ ਬਾਈ ਧੁੱਪਾਂ 'ਚ ਧਾਨ ਲੱਗੇ ਫਰਕ ਤਾਂ ਹੈਗਾ ਨਾ, ਇੱਕ ਵਾਰ ਸੁੱਕ ਗਏ ਉੱਪਰ ਸੁੱਕ ਗਏ ਪੌਦਿਆਂ ਜੀਆਂ।
ਬਹੁਤ ਫਰਕ ਹੈ। ਜਿਹਦੇ ਠੰਡੇ ਦੀ ਦਵਾਈ ਠੰਡੇ ਦੀ ਹੈ, ਜਿਹੜੀ ਬੱਦਲਵਾਈ ਦੀ ਹੈ।
ਹਾਂ ਬੱਦਲ ਬਾਈ ਮੈਂ ਏਦਾਂ ਸੁੱਕਦਾ ਏ। ਵੀਰੇ ਲੇਬਰ ਨਹੀਂ ਆਈ।
ਲੇਬਰ ਉੱਤੇ ਤੇ ਭਈਆ ਦੋ ਤੁਰੇ ਵੇ ਆ, ਡੇਢ ਘੰਟਾ ਹੋ ਗਿਆ, ਪਤਾ ਨਹੀਂ ਕਿਸੇ ਹੋਰ ਦੀ ਪਨੀਰੀ ਪੱਟਣ ਲੱਗ ਗਏ, ਇਹ ਵੀ ਨਹੀਂ ਪਤਾ।
ਹੂੰ ਹਾਂ ਔਖਾ ਹੋ ਗਿਆ।
ਬਾਈ ਮੈਨੂੰ ਲੱਗਦਾ ਅੱਧੇ ਲੱਗਣੇ ਆ ਕੱਤੀ ਚ ਨਾ, ਅੱਧੇ ਲੱਗਣੀ, ਸੰਘਣੀ ਬਹੁਤ ਆ ਨਾ
ਤੂੰ ਚਾਹ ਪਾਣ ਸੱਦਣ ਲੈ ਜੂਗਾ।
ਚਾਹ ਬਾਹਰ ਹੈਗੇ ਅਸੀਂ ਕਢਾ ਕੇ ਰੱਖੀ ਇਹਨੂੰ ਟਕਾ ਕੇ ਤੇ।
ਬਾਰਵਾਂ ਬਾਈ ਉਨੀ ਕੀ ਜਗ੍ਹਾ ਲਾ ਦੂਗਾ, ਇੱਕ ਖੁੰਜੀ ਛੱਡ ਦੇ।
ਹੂੰ
ਹੈਂ? ਇਹ ਮੇਰੀ ਹੈਗੀ, ਮੈਂ ਲਾ ਦੂਗਾ।
ਤਾਂ ਕਿੱਥੇ ਲਾਉਣੀ ਆ?
ਨਾਲੇ ਗਾਰੰਟੀ ਹੈ ਜਿਹੜੀ ਨਾ ਅੱਜ ਲਾ ਦੇਣੀ ਆ, ਉਹ ਤੇ ਪਹਿਲਾਂ ਤਿਆਰ ਹੋ ਗਈ ਉਨੀ ਜਗ੍ਹਾ।
ਬਸ ਠੀਕ ਹੈ ਫਿਰ,
ਚਾਰ ਚਾਰ ਡੱਕੇ ਲਾਉਣੇ ਉੱਥੇ।
ਬਸ ਠੀਕ ਹੈ, ਆਫਰ ਮਿਲ ਗਈ।
ਪਹਿਲੀ ਬੂਝਾ ਮਾਰਨ ਲਾ ਦੇਣੀ।
ਹੂੰ ਬਾਈ ਜੀ ਲਾਉਣੇ ਆ ਬੂਟੇ ਪੱਟਣੇ ਆ, ਆਮਨੇ ਦੇਖਦੇ ਨੂੰ ਕਿਆ ਕਰਦਾ ਇਹ ਠੇਕੇਦਾਰ ਹੈ।
ਉਹ ਉੱਥੇ ਪੱਟਣ ਲੱਗੇ ਬੱਬੀ ਨਾਲ ਬਾਈ।
ਮੈਨੂੰ ਨਹੀਂ ਪਤਾ ਕਿੱਥੇ ਪੱਟਣ ਲੱਗੇ ਪਏ।
ਬਾ ਜਾਣਾ ਨੰਬਰ ਤੇਰਾ
ਲੱਜ ਨਹੀਂ ਕੀ ਕਿਹਨੂੰ ਕਿਹਨੂੰ ਸੌਦਾ ਕਰਾਤਾ?
ਬਾਲ ਰੋਡੀਆਂ
ਪਾਲ ਠੇਕੇਦਾਰ।
ਬਾਲ ਬਾ ਤੇ ਰੋਟੀ ਕਹਿੰਦਾ, ਓਏ ਰੋਟੀ ਰੋਟੀ ਪਤਾ ਕਿਆ ਕਹਿੰਦਾ?
ਰੋਡੀਆਂ ਰੇ ਠੇਕੇਦਾਰ ਨੂੰ।
ਹਾਂ ਲੈ
ਕਹਿੰਦਾ ਸੌਦਾ ਯਾਰ ਮਹਿੰਗੀ ਹੋ ਗਿਆ, ਦਸ ਹਜ਼ਾਰ ਵੀ ਕਹੀ, ਕਹਿੰਦਾ ਦੂਜਾ ਲੱਗਦਾ।
ਹੁਣ ਬਾਈ ਜੋ ਮਰਜ਼ੀ ਕਹੀ ਜਾਓਗੇ, ਹੁਣ ਸਾਈ ਆਲੀ।
ਹਾਂ,
ਆ ਗਈ ਸਾਈ ਫੇਰ।
ਹਜ਼ਾਰ ਵੀ ਆਇਆ ਸਾਈ, ਮੈਂ ਦਸ ਹਜ਼ਾਰ ਚਾਹੀਦਾ ਘੱਟ ਘੱਟ।
ਅਸੀਂ ਮੋਟਰਸਾਈਕਲ ਨਹੀਂ ਖੋਲਣਾ, ਤੂੰ ਕਿੱਥੇ ਭੁੱਲੇ ਫਿਰਦਾ ਹੈ?
ਹਾਂ
ਠੇਕੇਦਾਰੀ ਸਿਖਾ ਦੇਣੇ ਅਗਲੇ ਨੂੰ, ਇਹ ਨਹੀਂ ਹੈਗਾ ਵੀ ਸਾਈਓ ਘੱਟ ਹੈ।
ਹੂੰ
ਬੰਨੀ ਨੂੰ ਮੈਂ ਵੀ
ਹਾਂ,
ਜ਼ਬਾਨ ਚਾਹੀਦੀ ਬਾਈ।
ਪੱਟਣਾ ਆਊਗਾ ਇਹ।
ਵੀਡੀਓ ਅਸੀਂ ਦਿਖਾ ਦੇਣੀ ਜਾਂ ਸਾਈ ਆਈ ਸਾਰਾ ਕੁਝ ਹੋ ਜਾਂਦਾ।
ਹਾਂ ਜ਼ਬਾਨ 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 ਹੈ। ਨਾ ਨਾ ਪੱਟਣਾ ਬਾਈ। ਬਾਈ ਆਹ ਕਿਹੜੀ ਬਿਮਾਰੀ ਪੈ ਗਈ ਜਾਮਣਾ ਨੂੰ, ਸਭ ਦੀਆਂ ਝੜੀਆਂ ਪਈਆਂ ਏ।
ਉਹ ਚੱਲ ਵਧੀਆ ਯਾਰ, ਪਹਿਲਾਂ ਪਹਿਲਾਂ ਨਿਬੜ ਦੇਵੇ ਨੇ, ਇਹਨਾਂ ਨੇ ਗੰਦ ਪਾ ਦੇਣਾ।
ਹੈਂ ਨਾ ਨਾ ਉੱਧਰ ਵੀ ਮੈਂ ਦੇਖਿਆ ਸਾਰੇ ਪਾਸੇ ਆਹੀ ਕੁਛ ਆ ਬਾਈ।
ਹਾਂ, ਤੇ ਸੋਕੇ ਕਰਕੇ ਮੀਂਹ ਨਹੀਂ ਪਿਆ ਆਪਣੇ।
ਪਹਿਲਾਂ ਪਹਿਲਾਂ
ਸੱਤ ਗੱਲਾਂ ਸੱਤ ਦੀ ਗੱਲ ਬੁਲਾਉਂਦਾ ਤੂੰ ਰੋਜ਼। ਦੇ ਲੈ
<laughs>
ਆ ਲੈ ਬਾਈ, ਵੀਡੀਓ ਕਾਲ ਆਈ ਵੀ ਬਾਹਰ ਤੇ।
ਨਾ ਨਾ ਵਧੀਆ। ਆਸਟ੍ਰੇਲੀਆ ਦੇ ਵੀਡੀਓ ਕਾਲ ਆਈ ਸੀ ਬਾਈ।
ਹੈਲੋ।
ਵੀਰ ਵੀ ਬਾਈ ਆਪਣੇ ਘਰ ਦੇ ਦੱਸ ਦੇ ਪਹੁੰਚ ਗਿਆ ਟਿਕਾਣੇ ਪਰ।
ਹਾਂ ਬਾਈ,
ਬਾਈ ਕਹਿੰਦਾ ਵੀ ਆ ਝੱਗਾ ਏ, ਆ ਪਰਨਾ ਏ।
ਉਹ ਬਾਈ ਆਇਆ ਬਾਗਾ ਬਾਰਡਰ ਤੇ ਬਾਈ।
ਮੈਂ ਕਿਹਾ ਯਾਰ ਵੀ ਬੰਦਾ ਦਿਖਤਾ ਰਿਹਾ ਨਹੀਂ ਹੈ ਕਿੱਥੇ ਆ। ਮੈਂ ਸਾਰਾ ਚੌਂਕ ਇੱਧਰ ਆਏ ਘੁੰਮ ਗਿਆ ਮੋਟਰਸਾਈਕਲ ਲੈ ਕੇ।
ਨਹੀਂ ਫੋਨ ਕਰ ਲੈਂਦਾ।
ਲੈ ਫੜ ਬਾਈ।
ਦੱਸੇ ਤੇ ਸਾਨੂੰ ਪਤਾ ਲੱਗਦਾ ਵੀ ਫਲਾਣਾ ਬੰਦਾ ਮੈਂ ਬੋਲਦਾ ਮੈਂ ਡੇਰਾ ਬਣਾ ਕੇ ਵੀ ਉਹ
ਹਾਂ।
ਸਤਿ ਸ਼੍ਰੀ ਅਕਾਲ ਜੀ।
ਤੋਂ ਮਿਲਿਆ ਤਾਂ ਫੇਰ ਪਤਾ ਲੱਗ ਜਾਂਦਾ, ਉਹ ਨਹੀਂ ਪਤਾ ਲੱਗਦਾ।
ਲੈ
ਰੇਂਜ ਘਟਦੀ ਹੈ, ਰੇਂਜ ਘਟ ਗਈ। ਹਾਂ, ਬਹੁਤ ਖਰਾਬ ਕਰਾਈ ਮੋਟਰ ਇਹਨੇ ਦੋ ਦਿਨ ਤਾਂ।
ਆ ਪੈਪ ਵੀ ਬਾਈ ਪੈਣੇ ਵਾਲੀ ਹੈ ਨਾ, ਇੱਕ ਪੈਪ ਵੀ ਬਾਈ ਮਾੜੀ ਜਿਹੀ ਲੀਕ ਹੈ, ਇਹ ਵੀ ਪੈਣੇ ਵਾਲੀ ਹੈ।
ਖੋਲ ਦੇ
ਬਹੁ
ਤੋ ਇੱਥੇ ਖੋਲ ਤੈਨੂੰ।
ਲੈ ਕਿੰਨੇ ਕ ਇੱਧਰ ਉੱਧਰ ਕਰਾਉਣੇ,
ਇਹਦਾ ਇੱਕ ਨਹੀਂ ਹੁਣ ਜਗ੍ਹਾ ਘੱਟ ਰਹਿ ਗਈ।
ਜਗ੍ਹਾ ਘੱਟ ਰਹਿ ਗਈ ਆ ਬਾਈ।
ਇਹਦਾ ਉਹਦਾ ਪਰਚੀ ਲਾਉਣ ਵਾਲਾ ਕੰਮ ਹੋਣਾ ਵੀ ਜਿਹਨੇ ਮੋਟਰਸਾਈਕਲ ਮੋਟਰ ਪਰ ਲਾਉਣਾ ਦਸ ਰੁਪਏ ਪਰਚੀ।
ਆਪਣਾ ਘਰ ਤੇ ਤੁਰ ਕੇ ਆਓ। ਟਾਇਰ ਉੱਚੇ ਕਰਕੇ ਬਾਈ ਇਹਨਾਂ ਮੈਂ ਪਾਣੀ ਪਿਆ ਹੋਊਗਾ, ਗਰੀਸ ਕਰਾਉਣ ਦੀ ਲੋੜ ਹੈ। ਹਾਂ
ਉਹ ਇਹ ਭੈਣ ਦਾ ਜਨਮ ਕਿਹੜਾ ਇਹ ਰੇਂਜ ਕਾਹਦੇ ਘਟਦੀ ਆ?
ਜੀਓ ਹੈ malkit bai, ਪਾਣੀ ਪਿਆ ਹੋਊਗਾ ਬੈਰਿੰਗਾਂ ਮੈਂ ਟਾਇਰ ਉੱਚੇ ਕਰਕੇ ਕਿ ਨਹੀਂ?
ਸਾਫ ਕਰਾਉਣੀ ਪੈਣੀ ਆ ਪਾਣੀ ਉੱਪਰ ਕੇ।
ਕਰਾਉਣੇ ਪੈਣੇ, ਕਰਾਉਣੇ ਪੈਣੇ ਬਾਈ, ਜੇ ਪਾਣੀ ਮੈਂ ਵੜ ਗਿਆ ਕਹਿੰਦਾ ਇੱਕ ਵਾਰ।
ਆ ਪੈਨ ਖੁੱਲ ਗਈ ਦਾ ਮਤਲਬ।
ਹਾਂ,
ਕਿਹੜੀ ਪੇ
ਉਦਣ ਵੀ ਅੱਧੀ ਜੀਤੀ ਦੋ ਗੱਲਾਂ ਪਾਈ ਆ ਇਹ।
ਆ ਪਿੰਨ ਖੁੱਲ ਗਈ ਆ।
ਇਹ ਪੈਨ ਪੈਨ ਬਦਲਣ ਵਾਲੀ ਦਾ ਮਤਲਬ।
ਗੇੜਦੀ ਫਿਰ ਇਹਨੂੰ ਬਾਈ। ਆ ਜਿਹੜੇ ਪੂੰਛਾਂ ਲਵਾਈਆਂ ਪਿੱਛੇ ਫਾਇਦਾ ਇਹਦਾ,
ਹਾਂ
ਕਿਹੜੀਆਂ?
ਆਹਾ ਖਿੱਚਣੇ ਨੂੰ।
ਹਾਂ ਹਾਂ,
ਹਾਂ
ਜਦੇ ਨਿਕਲ ਗਈਆਂ।
ਜਦ ਨਿਕਲ ਗਿਆ ਨਹੀਂ ਫੱਟਾ ਮਰ ਜਾਂਦਾ ਤੇ ਥੋੜੀ ਲਈ ਥੋੜਾ
ਇਹ ਦੂਜੀ ਸਾਈਡ ਨੂੰ ਖੁੱਲਣੀ ਬਾਈ।
ਤੋੜਾ ਥੱਲੇ ਲੱਗੂਗੀ ਤਵੀਆਂ।
ਇੰਨਾ ਟਾਈਟ ਹੋ ਗਿਆ ਬਾਈ। ਆ ਗਿਆ ਆ ਗਿਆ।
ਉੱਪਰਲੀ ਸਾਈਡ ਪਾ ਦੇ ਛੋਟੀ ਬਾਈ।